ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵਨ। ਹਰ ਸੱਜਣ ਧਾਵਣ ਲੱਗਿਆ, ਕਿਸੇ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੇ ਨਾਹੀ ਸੰਨ। ਰੰਗ ਸਭੇ ਨਾਰਾਇਣੇ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਏ ਧੰਨ। ਆਪਣ ਲਿਆ ਜੇ ਮਿਲੈ, ਵਿਛੁੜ ਕਿਉ ਰੋਵਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥਨ। ਜੇਠ ਤੋਂ ਮੁਰਾਦ ਹੈ ਵੱਡਾ, ਸਿਰਮੌਰ, ਮੁਖੀ। ਚੱਲ ਰਹੇ 12 ਮਾਹ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਇਹ ਤੀਸਰਾ ਮਹੀਨਾ, ਚੇਤ, ਵਿਸਾਖ, ਜੇਠ। ਸੰਸਕ੍ਰਿਤ ਵਿੱਚ ਇਸ ਨੂੰ ਜੇਸ਼ਠ ਕਹਿ ਦਿੰਦੇ ਨੇ, ਵੱਡਾ, ਸਿਰਮੌਰ, ਮੁਖੀਆ। ਇਹ ਮਹੀਨਾ ਦਿਨ ਦੇ ਲਿਹਾਜ਼ ਨਾਲ ਵੱਡਾ ਮਹੀਨਾ ਹੁੰਦਾ ਹੈ। ਰਾਤ ਛੋਟੀ ਹੋ ਜਾਂਦੀ ਹੈ, ਦਿਨ ਵੱਡਾ ਹੋ ਜਾਂਦਾ ਹੈ। ਕਾਮਿਆਂ ਲਈ, ਮਜ਼ਦੂਰਾਂ ਲਈ, ਕਿਰਤੀਆਂ ਲਈ ਇਹ ਮਹੀਨਾ ਖੁਸ਼ੀਆਂ ਭਰਾ ਹੁੰਦਾ ਹੈ, ਕਿਉਂਕਿ ਦਿਨ ਵੱਡਾ ਹੈ, ਕੰਮ ਜ਼ਿਆਦਾ ਹੋ ਸਕੇਗਾ, ਕਿਰਤ ਜ਼ਿਆਦਾ ਹੋ ਸਕੇਗੀ। ਜੇਠ ਦੇ ਮਹੀਨੇ ਨੂੰ, ਇਸ ਲੰਬੇ ਦਿਨਾਂ ਵਾਲੇ ਮਹੀਨੇ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਫਰਮਾਨ ਕਿ ਹਰ ਜੇਠ ਜੁੜੰਦਾ ਲੋੜੀਏ, ਜਿਸ ਅੱਗੇ ਸਭ ਨਿਵਨ। ਜੇਠ ਦੇ ਮਹੀਨੇ ਵਿੱਚ ਲੋੜ ਕਰੋ ਉਸ ਦੀ ਜੋ ਵਾਕਈ ਜੇਠ ਹੈ, ਵੱਡਾ ਹੈ, ਸਿਰਮੌਰ ਹੈ, ਜਿਸ ਦੇ ਅੱਗੋਂ ਤਮਾਮ ਪ੍ਰਿਥਵੀ ਦੇ ਜੀਵ ਝੁਕਦੇ ਨੇ, ਨਮਸਕਾਰ ਕਰਦੇ ਨੇ। ਤਾਂ ਹੀ ਇਹ ਜੇਠ ਦਾ ਮਹੀਨਾ ਸੁਹਾਵਣਾ ਹੈ ਕਿ ਜੇਸ਼ਠ ਚੇਤੇ ਆ ਜਾਏ, ਵੱਡਾ ਚੇਤੇ ਆ ਜਾਏ, ਸਿਰਮੌਰ ਚੇਤੇ ਆ ਜਾਏ, ਮਨ ਵਿੱਚ ਉਸ ਦੀ ਲੋੜ ਪੈਦਾ ਹੋ ਜਾਏ, ਹਿਰਦਾ ਉਸ ਦੀ ਜ਼ਰੂਰਤ ਮਹਿਸੂਸ ਕਰੇ।
ਤੇ ਸਤਿਗੁਰੂ ਇਹ ਉਪਦੇਸ਼ ਕਰਦੇ ਨੇ, ਜਦ ਕੋਈ ਜੇਠ ਦੇ ਮਹੀਨੇ ਦੇ ਵਿੱਚ ਜੇਠ ਦੀ ਜ਼ਰੂਰਤ ਮਹਿਸੂਸ ਕਰਦਾ ਹੈ, ਵੱਡੇ ਦੀ ਲੋੜ ਮਹਿਸੂਸ ਕਰਦਾ ਹੈ, ਤਾਂ ਉਹ ਪਰਿਪੂਰਨ ਪ੍ਰਮਾਤਮਾ ਐਸਾ ਬਖਸ਼ਿੰਦ ਹੈ ਜਿਹੜਾ ਵੀ ਉਸਦੇ ਲੜ ਲੱਗ ਜਾਂਦਾ ਹੈ। ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ। ਜਿਹੜਾ ਵੀ ਉਸ ਦੀ ਪਰਿਕਰਮਾ ਕਰਦਾ ਹੈ, ਉਸ ਦੇ ਲੜ ਲੱਗ ਜਾਂਦਾ ਹੈ, ਫਿਰ ਕਿਸੇ ਹੋਰ ਬੰਧਨਾਂ ਵਿੱਚ ਉਹ ਨਹੀਂ ਪੈਂਦਾ, ਕਿਸੇ ਹੋਰ ਗ੍ਰਿਫਤ ਵਿੱਚ ਉਹ ਨਹੀਂ ਪੈਂਦਾ। ਸੰਸਾਰ ਵਿੱਚ ਬੜੀਆਂ ਫਾਈਆਂ ਨੇ ਔਰ ਬੜੇ ਸੰਗਲ ਨੇ। ਜੈਸੇ ਜੈਸੇ ਕੋਈ ਇਸ ਪਰਿਪੂਰਨ ਪ੍ਰਮਾਤਮਾ ਦੇ ਲੜ ਤੋਂ ਟੁੱਟਦਾ ਹੈ, ਅਨੇਕਾਂ ਫਾਈਆਂ, ਅਨੇਕਾਂ ਰੱਸੇ, ਅਨੇਕਾਂ ਸਗਲ ਉਸ ਦੇ ਗਲ ਵਿੱਚ ਪੈਂਦੇ ਨੇ। ਪਾਤਸ਼ਾਹ ਦੀ ਬਾਣੀ ਦਾ ਐਸਾ ਫਰਮਾਨ, ਜਾਲੀ ਰੈਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਥੇਤੀ। ਐਸੇ ਪੁਰਸ਼ ਲਈ ਜੋ ਉਸ ਜੇਠ ਤੋਂ ਟੁੱਟਿਆ ਹੋਇਆ ਹੈ, ਦਿਨ ਵੀ ਜਾਲ ਦੀ ਤਰ੍ਹਾਂ ਹੈ, ਰਾਤ ਵੀ ਜਾਲ ਦੀ ਤਰ੍ਹਾਂ ਹੈ। ਦਿਨ ਤੇ ਰਾਤ ਦੀਆਂ ਜਿਤਨੀਆਂ ਘੜੀਆਂ ਨੇ ਸਭ ਫਾਈਆਂ ਨੇ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟਸ ਮੂੜੇ ਕਵਨ ਗੁਣੇ। ਵਿਕਾਰਾਂ ਦੇ ਰਸ ਵਿੱਚ ਮਾਤਿਆ ਹੋਇਆ ਚੋਗ ਚੁਗਦਾ ਹੈ, ਵਿਕਾਰਾਂ ਵਿੱਚ ਲੀਨ ਹੁੰਦਾ ਹੈ, ਫਸਦਾ ਹੈ। ਇਸ ਤਰ੍ਹਾਂ ਹਰ ਘੜੀ, ਹਰ ਦਿਨ, ਹਰ ਰਾਤ ਉਸ ਲਈ ਬੰਧਨ ਹੋ ਜਾਂਦੇ ਨੇ, ਸੰਗਲ ਹੋ ਜਾਂਦੇ ਨੇ, ਫਾਈਆਂ ਹੋ ਜਾਂਦੇ ਨੇ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਜੇਠ ਦੇ ਮਹੀਨੇ ਵਿੱਚ ਜਿਹੜਾ ਵੀ ਪਰਮਾਤਮਾ ਦੇ ਲੜ ਲੱਗਦਾ ਹੈ, ਉਸ ਨੂੰ ਕੋਈ ਹੋਰ ਬੰਧਨ ਨਹੀਂ ਪੈਂਦਾ, ਕਿਸੇ ਵੀ ਗ੍ਰਿਫਤ ਵਿੱਚ ਉਹ ਫਸਦਾ ਨਹੀਂ। ਫਿਰ ਸਾਹਿਬ ਕਹਿੰਦੇ ਨੇ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਜਗਤ ਦੀ ਜਿਤਨੀ ਦੌਲਤ ਹੈ ਇਹ ਲੁੱਟੀ ਜਾ ਸਕਦੀ ਹੈ, ਜਾਂ ਅੱਗ ਜਲਾ ਸਕਦੀ ਹੈ, ਜਾਂ ਚੋਰ ਚੁਰਾ ਸਕਦਾ ਹੈ। ਇੱਕ ਐਸੀ ਦੌਲਤ ਵੀ ਹੈ ਜਿਸ ਤੱਕ ਚੋਰ ਦੀ ਪਹੁੰਚ ਨਹੀਂ, ਡਕੈਤ ਦੀ ਪਹੁੰਚ ਨਹੀਂ, ਔਰ ਅਗਨੀ ਦੀ ਵੀ ਪਹੁੰਚ ਨਹੀਂ, ਪਾਣੀ ਵੀ ਨਹੀਂ ਡੋਬ ਸਕਦਾ। ਸਾਹਿਬ ਕਹਿੰਦੇ ਨੇ, ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੇ, ਭਾਏ ਨਾ ਸਾਕੇ ਜਾਲੇ। ਜਗਤ ਦੀ ਸੰਪਦਾ ਜੋ ਆਪਣੇ ਤੋਂ ਬਾਹਰ ਹੈ, ਅਗਨੀ ਦਾ ਡਰ ਹੈ, ਪਾਣੀ ਦਾ ਡਰ ਹੈ, ਚੋਰ ਦਾ ਡਰ ਹੈ, ਡਕੈਤ ਦਾ ਡਰ ਹੈ। ਪਰ ਸਤਿਗੁਰ ਕਹਿ ਰਹੇ ਨੇ, ਉਹ ਜੋ ਜੇਠ, ਉਹ ਜੋ ਵੱਡਾ ਪਰਿਪੂਰਨ ਪ੍ਰਮਾਤਮਾ ਹੈ, ਉਸ ਦਾ ਜੋ ਨਾਮ ਹੈ ਐਸਾ ਮੋਤੀ ਹੈ, ਐਸਾ ਮਾਣਕ ਹੈ, ਐਸਾ ਨੀਲਮ ਹੈ, ਐਸਾ ਉਹ ਰਤਨ ਹੈ ਕਿ ਕੋਈ ਚੋਰ ਸੰਨ ਨਹੀਂ ਲਾ ਸਕਦਾ, ਕੋਈ ਡਕੈਤ ਡਾਕਾ ਨਹੀਂ ਡਾਲ ਸਕਦਾ। ਆਪਣੀ ਸਰੀਰਕ ਸ਼ਕਤੀ ਦੇ ਨਾਲ ਭਗਤ ਦੇ ਹਿਰਦੇ ਚੋਂ ਇਹ ਮੋਤੀ, ਇਹ ਰਤਨ, ਹੀਰੇ ਉਹ ਕੱਢ ਨਹੀਂ ਸਕੇਗਾ, ਚੁਰਾ ਨਹੀਂ ਸਕੇਗਾ ਔਰ ਲੁੱਟ ਨਹੀਂ ਸਕੇਗਾ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਇੱਕੋ ਹੀ ਦੌਲਤ ਹੈ ਜੋ ਬੰਦੇ ਨੂੰ ਨਿਰਭੈ ਕਰ ਦਿੰਦੀ ਹੈ, ਜਿਸ ਤੇ ਖਤਮ ਹੋਣ ਦਾ ਤੇ ਲੁੱਟੇ ਜਾਣ ਦਾ ਡਰ ਨਹੀਂ। ਬਾਹਰ ਜਿਤਨਾ ਜਿਸ ਦੇ ਕੋਲ ਵੱਧਦਾ ਜਾਏਗਾ, ਭੈ ਵੀ ਨਾਲ ਵੱਧਦਾ ਜਾਏਗਾ। ਕਿਉਂ ਕਿ ਬਾਹਰ ਸਭ ਕੁਝ ਜਿਹੜਾ ਹੈ ਅਸੁਰੱਖਿਅਤ ਹੈ, ਕੁਝ ਵੀ ਸੁਰੱਖਿਆ ਉਹਦੇ 'ਚ ਨਹੀਂ ਹੈ, ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਕੀ ਹੋ ਜਾਣਾ ਹੈ। ਇਸ ਵਾਸਤੇ ਜਿਸ ਮਨੁੱਖ ਦਾ ਅੰਦਰ ਕੁਝ ਵੀ ਨਹੀਂ, ਸਭ ਕੁਝ ਬਾਹਰ ਹੈ, ਉਹ ਨਿਰਭੈ ਨਹੀਂ ਹੋ ਸਕਦਾ, ਨਿਰਵੈਰ ਨਹੀਂ ਹੋ ਸਕਦਾ, ਡਰਿਆ ਰਹੇਗਾ, ਭੈਭੀਤ ਰਹੇਗਾ, ਕਿਉਂਕਿ ਅੰਦਰ ਤੇ ਕੁਝ ਹੈ ਨਹੀਂ। ਜੋ ਕੁਝ ਉਸਦਾ ਹੈ ਉਹ ਬਾਹਰ ਹੈ, ਤੇ ਬਾਹਰ ਜੋ ਕੁਝ ਵੀ ਹੈ ਉਹ ਅੱਗ ਜਲਾ ਸਕਦੀ ਹੈ, ਉਹ ਪਾਣੀ ਡੋਬ ਸਕਦਾ ਹੈ, ਉਹ ਚੋਰ ਚੁਰਾ ਸਕਦਾ ਹੈ, ਔਰ ਉਹ ਲੁਟੇਰਾ ਕੋਈ ਲੁੱਟ ਸਕਦਾ ਹੈ, ਜਾਂ ਹੋਰ ਕਈ ਕਾਰਨਾਂ ਕਰਕੇ ਉਹ ਬਰਬਾਦ ਹੋ ਸਕਦਾ ਹੈ। ਇੱਕੋ ਇੱਕ ਮੋਤੀ ਮਾਣਕ ਨੀਲਮ ਪੰਨੇ ਐਸੀ ਸੰਪਦਾ ਹੈ, ਐਸਾ ਧਨ ਹੈ ਜਿਸ ਤੱਕ ਚੋਰ ਦੀ ਪਹੁੰਚ ਨਹੀਂ ਹੈ, ਡਕੈਤ ਦੀ ਪਹੁੰਚ ਨਹੀਂ ਹੈ। ਉਹ ਹੈ ਕੇਵਲ ਪ੍ਰਮਾਤਮਾ ਦਾ ਨਾਮ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ, ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ। ਅਗਰ ਪ੍ਰਮਾਤਮਾ ਦਾ ਨਾਮ ਹਿਰਦੇ ਦੇ ਜੋ ਹੈ ਵਸ ਗਿਆ ਹੈ, ਤਾਂ ਵਸਣ ਦੇ ਨਾਲ, ਨਾਰਾਇਣ ਦੇ ਨਾਲ ਜੁੜਨ ਕਰਕੇ ਹੀ ਤਮਾਮ ਰੰਗ ਉਹ ਮਾਣ ਸਕਦਾ ਹੈ ਜਿਤਨੇ ਉਸ ਦੇ ਮਨ ਨੂੰ ਭਾਉਂਦੇ ਨੇ, ਚੰਗੇ ਲੱਗਦੇ ਨੇ। ਹਰ ਰਸ, ਹਰ ਆਨੰਦ, ਹਰ ਖੇੜਾ, ਹਰ ਖੁਸ਼ੀ ਮਨ ਭਾਉਂਦੀ ਉਹ ਪ੍ਰਾਪਤ ਕਰ ਸਕਦਾ ਹੈ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਹਾੜ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆਂ ਕਹਿੰਦੇ ਨੇ, ਜੈਸਾ ਜੈਸਾ ਪ੍ਰਭੂ ਚਾਹੁੰਦਾ ਹੈ ਜੀਵ ਵੈਸੀ ਵੈਸੇ ਪ੍ਰੇਰਿਤ ਹੋ ਕੇ ਕਰਮ ਕਰਦੇ ਨੇ, ਕਿਉਂਕਿ ਡੋਰੀ ਉਸ ਦੇ ਹੱਥ 'ਚ ਹੈ। ਪ੍ਰਭ ਡੋਰੀ ਹਾਥ ਤੁਮਾਰੇ। ਜਿਤਨਾ ਅਸੀਂ ਦੇਖਦੇ ਹਾਂ ਪਸ਼ੂ ਜਗਤ, ਉਹਨਾਂ ਦਾ ਆਹਾਰ, ਉਹਨਾਂ ਦੀ ਦਿਨਚਰਿਆ ਸਾਰੀ ਦੀ ਸਾਰੀ ਪ੍ਰਭੂ ਦੇ ਹੱਥ 'ਚ ਹੈ। ਰੋਜ਼ ਦੇਖਦੇ ਹਾਂ ਕਿ ਭੁੱਖਾ ਮਰ ਜਾਏਗਾ ਸ਼ੇਰ, ਘਾਸ ਨਹੀਂ ਖਾਏਗਾ, ਔਰ ਭੁੱਖੀ ਮਰ ਜਾਏਗੀ ਗਊ, ਮਾਂਸ ਨਹੀਂ ਖਾਏਗਾ। ਆਹਾਰ ਚੁਣਨ ਦੇ ਵਿੱਚ ਵੀ ਪਸ਼ੂ ਪੰਛੀ ਸੁਤੰਤਰ ਨਹੀਂ ਨੇ, ਪਰਮਾਤਮਾ ਦੀ ਤਰਫੋਂ ਨਿਰਧਾਰਿਤ ਹੈ ਉਹਨਾਂ ਦਾ ਆਹਾਰ।
ਮਨੁੱਖ ਸੁਤੰਤਰ ਹੈ ਤੇ ਚੂੰਕਿ ਸੁਤੰਤਰਤਾ ਵੀ ਪ੍ਰਭੂ ਦੀ ਦਿੱਤੀ ਹੋਈ ਹੈ, ਪ੍ਰਮਾਤਮਾ ਦੀ ਦਿੱਤੀ ਹੋਈ ਹੈ, ਇਸ ਵਾਸਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਜਦ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ ਔਰ ਸੁਤੰਤਰਤਾ ਵੀ ਤੇਰੀ ਦੇਣ ਹੈ, ਤਾਂ ਉਹ ਸੁਤੰਤਰ ਹੋ ਕੇ ਵੀ ਜਿਹੜੇ ਕਰਮ ਕਰਨੇ ਨੇ ਉਹ ਵੀ ਵਾਸਤਵਿਕ ਉਹੀ ਕਰਮ ਨੇ ਜੋ ਤੂੰ ਦਿੱਤੀ ਸੁਤੰਤਰਤਾ ਤੇ ਉਸ ਸੁਤੰਤਰਤਾ ਦੇ ਨਾਲ ਉਹਨਾਂ ਜੀਵਾਂ ਨੇ ਕੀਤੇ ਨੇ। ਇਸ ਵਾਸਤੇ ਹੇ ਪਰਿਪੂਰਨ ਪ੍ਰਮਾਤਮਾ, ਇਹ ਤੂੰ ਲੋੜਦਾ ਹੈ, ਇਹ ਤੂੰ ਚਾਹੁੰਦਾ ਹੈ ਕਿ ਜੀਵਾਂ ਨੂੰ, ਖਾਸ ਕਰਕੇ ਮਨੁੱਖਾਂ ਨੂੰ ਸੁਤੰਤਰਤਾ ਦੇਈਏ ਔਰ ਸੁਤੰਤਰ ਹੋ ਕੇ ਕਰਮ ਕਰਨ। ਪਰ ਇਸੇ ਸੁਤੰਤਰਤਾ ਦੇ ਨਾਲ ਪ੍ਰਮਾਤਮਾ ਨੇ ਇੱਕ ਪਤੰਤਰਤਾ ਵੀ ਰੱਖ ਦਿੱਤੀ ਹੈ ਕਿ ਫਲ ਪ੍ਰਭੂ ਨੇ ਆਪਣੇ ਹੱਥ ਵਿੱਚ ਰੱਖ ਲਏ ਹੈ। ਜਿੱਥੇ ਬੀਜ ਸਾਡੀ ਹਥੇਲੀ 'ਚ ਹੈ, ਉੱਥੇ ਫਲ ਪ੍ਰਭੂ ਦੀ ਹਥੇਲੀ ਵਿੱਚ ਹੈ। ਜੈਸੇ ਜੈਸੇ ਅਸੀਂ ਬੀਜ ਆਪਣੇ ਹੱਥਾਂ ਵਿੱਚ ਵਧਾਉਂਦੇ ਹਾਂ ਔਰ ਜਿਸ ਰੂਪ ਦੇ, ਜਿਸ ਰੰਗ ਦੇ, ਵੈਸੇ ਵੈਸੇ ਪ੍ਰਭੂ ਦੀ ਹਥੇਲੀ ਵਿੱਚ ਫਲ ਬਦਲਦੇ ਨੇ, ਉਹ ਫਲ ਦਿੰਦਾ ਹੈ। ਤੋ ਸਾਹਿਬ ਇੱਥੇ ਕਹਿ ਰਹੇ ਨੇ, ਜੋ ਕੁਝ ਪ੍ਰਭੂ ਚਾਹੁੰਦਾ ਹੈ ਜੀਵ ਉਹੀ ਕਰ ਰਹੇ ਨੇ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ, ਪੂਜਣ ਯੋਗ ਨੇ, ਧੰਨਤਾ ਦੇ ਯੋਗ ਨੇ ਉਹ ਜੀਵ ਜਿਨ੍ਹਾਂ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ, ਆਪਣੇ ਕੰਠ ਨਾਲ ਲਾ ਲਿਆ, ਆਪਣੇ ਨਾਲ ਜੋੜ ਲਿਆ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਮਨੁੱਖ ਦੇ ਕੋਲ ਦੋ ਸ਼ਕਤੀਆਂ ਨੇ, ਤਨ ਦੀ ਔਰ ਮਨ ਦੀ, ਦਿਮਾਗੀ। ਜੇ ਮਨੁੱਖ ਆਪਣੇ ਤਨ ਦੀ ਸ਼ਕਤੀ ਨਾਲ ਹੀ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕੇ ਤੇ ਫਿਰ ਅਕਲ ਦੀ, ਬੁੱਧੀ ਦੇ ਬਲ ਨਾਲ ਹੀ ਪ੍ਰਭੂ ਨੂੰ ਪ੍ਰਾਪਤ ਕਰ ਸਕੇ, ਤਾਂ ਫਿਰ ਜਗਤ ਵਿੱਚ ਮਨੁੱਖ ਵਿਛੜ ਕੇ ਰੋਵਨ ਕਿਉਂ, ਦੁਖਿਤ ਕਿਉਂ ਹੋਵਨ? ਔਰ ਤਨ ਦੀ ਸ਼ਕਤੀ ਨਾਲ ਪ੍ਰਮਾਤਮਾ ਪ੍ਰਾਪਤ ਹੋ ਸਕੇ ਤਾਂ ਪ੍ਰਮਾਤਮਾ ਤਨ ਦੀ ਸ਼ਕਤੀ ਤੋਂ ਵੱਡਾ ਨਹੀਂ ਹੈ। ਔਰ ਬੌਧਿਕ ਬਲ ਦੇ ਨਾਲ ਪ੍ਰਭੂ ਦੀ ਪ੍ਰਾਪਤੀ ਹੋ ਸਕੇ ਤਾਂ ਉਹ ਬੌਧਿਕ ਬਲ ਤੋਂ ਵੀ ਵੱਡਾ ਨਹੀਂ ਹੈ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਆਪਣ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਆਪਣੀ ਹੀ ਸ਼ਕਤੀ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋਵੇ ਤਾਂ ਜੀਵ ਵਿਛੜ ਵਿਛੜ ਕੇ ਰੋਵਨ ਕਿਉਂ, ਦੁਖਿਤ ਕਿਉਂ ਹੋਣ, ਬੇਚੈਨ ਤੇ ਬੇਜ਼ਾਰ ਕਿਉਂ ਹੋਵਨ? ਹਾਂ, ਇੱਕ ਤਰੀਕਾ ਹੈ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰਨ ਦਾ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਜਿਨ੍ਹਾਂ ਨੂੰ ਸਤਿਗੁਰੂ ਦੀ ਸੰਗਤ ਪ੍ਰਾਪਤ ਹੋਈ, ਸਾਧ ਸੰਗਤ ਪ੍ਰਾਪਤ ਹੋਈ, ਸਾਧੂਆਂ ਦੀ ਨੇੜਤਾ ਪ੍ਰਾਪਤ ਹੋਈ, ਉਹੀ ਪ੍ਰਮਾਤਮਾ ਦੇ ਨਾਮ ਦਾ ਰੰਗ ਮਾਣਦੇ ਨੇ, ਉਹੀ ਈਸ਼ਵਰ ਦਾ ਆਨੰਦ ਮਾਣਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੇ ਭਾਗ ਮਥਨ। ਜਿਸ ਦੇ ਭਾਗ ਅੱਛੇ ਨੇ, ਜਿਸ ਦਾ ਹਿੱਸਾ ਵੱਡਾ ਹੈ, ਜਿਸ ਦੀ ਕਰਮਾਂ ਅਨੁਸਾਰ ਪ੍ਰਾਲਬਧ ਉੱਚੀ ਹੈ। ਇਹ ਪਰਿਪੂਰਨ ਪ੍ਰਮਾਤਮਾ ਉਸੇ ਦਾ ਹੈ ਔਰ ਉਸ ਲਈ ਇਹ ਜਿਹੜਾ ਜੇਠ ਦਾ ਮਹੀਨਾ ਹੈ ਮਾਨੋ ਰੰਗਾਂ ਨਾਲ ਭਰਿਆ ਹੋਇਆ ਹੈ, ਰੰਗੀਲਾ ਹੈ। ਇਹ ਮਹੀਨਾ ਸਾਰੇ ਦਾ ਸਾਰਾ ਰੰਗੀਲਾ ਹੈ। ਦਿਨ ਵੱਡਾ ਹੋ ਗਿਆ ਹੈ ਤੋ ਰੱਬ ਨਾਲ ਜੁੜੇ ਹੋਏ ਦੀਆਂ ਖੁਸ਼ੀਆਂ ਵੱਡੀਆਂ ਹੋ ਗਈਆਂ ਨੇ। ਇਹ ਮਹੀਨਾ ਜੇਠ ਹੈ, ਵੱਡਾ ਹੈ, ਤੋ ਭਗਤ ਦੇ ਕੋਲ ਖੁਸ਼ੀਆਂ ਵੀ ਵੱਡੀਆਂ ਨੇ, ਕਿਉਂਕਿ ਵੱਡੇ ਦੀ ਪ੍ਰਾਪਤੀ ਹੋ ਗਈ ਹੈ, ਜੇਠ ਦੀ ਪ੍ਰਾਪਤੀ ਹੋ ਗਈ ਹੈ। ਤੋ ਜੇਠ ਦੇ ਮਹੀਨੇ ਨੂੰ ਸਾਹਮਣੇ ਰੱਖ ਕੇ ਸਾਹਿਬ ਕਹਿੰਦੇ ਨੇ ਇਹ ਮਹੀਨਾ ਉਸੇ ਲਈ ਸਫਲ ਸਮਝੋ ਜਿਹਨੂੰ ਜੇਠ ਦੀ ਪ੍ਰਾਪਤੀ ਹੋ ਜਾਏ, ਵੱਡੇ ਦੀ ਪ੍ਰਾਪਤੀ ਹੋ ਜਾਏ ਔਰ ਵੱਡੇ ਨਾਲ ਜੁੜ ਜਾਏ। ਵੱਡੇ ਨਾਲ ਜੁੜਨ ਦਾ ਵਸੀਲਾ ਹੈ ਸਾਧ ਸੰਗਤ, ਔਰ ਜੈਸੇ ਕਿਸੇ ਦਾ ਇਹ ਵਸੀਲਾ ਸਫਲ ਹੁੰਦਾ ਹੈ, ਸਾਰੇ ਦਾ ਸਾਰਾ ਜੇਠ ਦਾ ਮਹੀਨਾ ਉਹਦੇ ਨਾਲ ਰੰਗਾਂ ਭਰਿਆ ਬਤੀਤ ਹੁੰਦਾ ਹੈ, ਆਨੰਦਮਈ ਬਤੀਤ ਹੁੰਦਾ ਹੈ, ਖੇੜੇ ਤੇ ਖੁਸ਼ੀਆਂ ਦੇ ਨਾਲ ਉਹ ਸਾਰਾ ਮਹੀਨਾ ਕੱਟਦਾ ਹੈ।
ਮਾਹੋ ਜੇਠ ਭਲਾ ਪ੍ਰੀਤਮ ਕਿਉ ਬਿਸਰੇ, ਥਲ ਤਾਪੇ ਸਰਭਾਰ ਸਾਧਨ ਬਿਨੋ ਕਰੇ। ਧਨ ਬਿਨੋ ਕਰੇਂਦੀ ਗੁਣ ਸਾਰੇਂਦੀ, ਗੁਣ ਸਾਰੀ ਪ੍ਰਭ ਭਾਵਾ। ਸਾਚੇ ਮਹਿਲ ਰਹੇ ਬੈਰਾਗੀ, ਆਵਣ ਦੇ ਤਾਂ ਆਵਾਂ। ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੇ ਸੁਖ ਮੈਲੀ। ਨਾਨਕ ਜੇਠ ਜਾਣੇ ਤਿਸ ਜੈਸੀ, ਕਰਮ ਮਿਲੇ ਗੁਣ ਗਹਿਲੀ।
ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੇਠ ਦੇ ਮਹੀਨੇ ਦੇ ਰਾਹੀਂ ਇਹ ਸੰਦੇਸ਼ ਉਪਦੇਸ਼ ਦੇ ਰਹੇ ਨੇ। ਜੇਠ ਦਾ ਮਹੀਨਾ ਉਸ ਲਈ ਭਲਾ ਹੈ, ਮਹਾਨ ਹੈ। ਮਾਹੋ ਜੇਠ ਭਲਾ ਪ੍ਰੀਤਮ ਕਿਉ ਬਿਸਰੇ, ਕਿਉਂ ਪ੍ਰਮਾਤਮਾ ਬਿਸਰੇ? ਉਸ ਦੀ ਯਾਦ ਬਣੀ ਰਹੇ, ਉਸ ਦਾ ਚਿੰਤਨ ਬਣਿਆ ਰਹੇ। ਤੇ ਜਿਸ ਦੇ ਅੰਦਰ ਇਹ ਚਿੰਤਨ ਚੱਲ ਪਿਆ ਹੈ, ਉਹਦੀ ਯਾਦ ਚੱਲ ਪਈ ਹੈ, ਉਹਦੇ ਨਾਮ ਦਾ ਰਟਨ ਚੱਲ ਪਿਆ ਹੈ, ਜੇਠ ਦਾ ਮਹੀਨਾ ਭਲਾ ਹੈ, ਮਹਾਨ ਹੈ। ਫਿਰ ਜੇਠ ਦੇ ਮਹੀਨੇ ਦਾ ਅਸਰ ਦੱਸਦੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ, ਥਲ ਤਾਪੇ ਸਰਭਾਰ ਸਾਧਨ ਬਿਨੋ ਕਰੇ। ਸੂਰਜ ਦੀਆਂ ਕਿਰਨਾਂ ਨਾਲ ਧਰਤੀ ਤਪਦੀ ਹੈ, ਥਲ ਤਪਦਾ ਹੈ ਔਰ ਸਰੋਵਰਾਂ ਦਾ ਪਾਣੀ ਵੀ ਤਪਦਾ ਹੈ। ਜੇਠ ਦੇ ਮਹੀਨੇ ਦੀ ਗਰਮੀ ਦਰਅਸਲ ਵਿਕਾਰ ਬੜੇ ਲੰਬੇ ਸਮੇਂ ਤੋਂ ਮਨੁੱਖ ਦੇ ਅੰਦਰ ਨੇ, ਅਨੰਤ ਜਨਮਾਂ ਤੋਂ ਨੇ।
ਔਰ ਇਹ ਬਹੁਤ ਲੰਬਾ ਪਸਾਰਾ ਹੈ, ਜੇਠ ਵੱਡਾ ਪਸਾਰਾ ਹੈ, ਕਾਮ ਹੈ, ਲੋਭ ਹੈ, ਅਹੰਕਾਰ ਹੈ। ਜਿਸ ਤਰ੍ਹਾਂ ਜੇਠ ਦੇ ਮਹੀਨੇ ਵਿੱਚ ਸੂਰਜ ਧਰਤੀ ਨੂੰ ਤਪਾ ਦਿੰਦਾ ਹੈ ਔਰ ਸਰੋਵਰਾਂ ਦਾ ਪਾਣੀ ਗਰਮ ਹੋ ਜਾਂਦਾ ਹੈ, ਇਸੇ ਤਰ੍ਹਾਂ ਵਿਕਾਰਾਂ ਦੀ ਗਰਮੀ ਮਨੁੱਖ ਦੇ ਹਿਰਦੇ ਨੂੰ ਤਪਾ ਦਿੰਦੀ ਹੈ। ਕ੍ਰੋਧ ਤਪਾ ਦਿੰਦਾ ਹੈ, ਕਾਮ ਤਪਾ ਦਿੰਦਾ ਹੈ, ਅਹੰਕਾਰ ਤਪਾ ਦਿੰਦਾ ਹੈ। ਤਪੀ ਹੋਈ ਹਿਰਦੇ, ਤਪੀ ਹੋਈ ਧਰਤੀ, ਤਪੇ ਹੋਏ ਹਿਰਦੇ ਦੇ ਉੱਤੇ ਜੈਸੇ ਹੀ ਕੋਈ ਪ੍ਰਭੂ ਦੇ ਨਾਮ ਦੀ ਬੂੰਦ ਪਵੇ, ਟਿਕਦੀ ਨਹੀਂ। ਹਿਰਦਾ ਬਹੁਤ ਤਪਿਆ। ਸਤਸੰਗ ਤੋਂ ਪੂਰਨ ਸ਼ਾਂਤੀ ਲੱਭਣੀ ਉਸ ਲਈ ਔਖੀ ਹੋ ਜਾਂਦੀ। ਇੱਕ ਸੰਘਰਸ਼ ਚੱਲਦਾ ਹੈ, ਇੱਕ ਪਾਸੇ ਵਿਕਾਰਾਂ ਦੀ ਤਪਸ਼, ਇੱਕ ਪਾਸੇ ਬਾਣੀ ਦੀ ਫੁਹਾਰ। ਜੇਠ ਦਾ ਮਹੀਨਾ ਕੁਝ ਇਸ ਤਰ੍ਹਾਂ ਦੀ ਹਾਲਤ ਦਾ ਹੁੰਦਾ ਹੈ, ਵੱਡਾ, ਬਹੁਤ ਵੱਡਾ, ਬਹੁਤ ਵੱਡਾ। ਖੁਸ਼ੀ ਵੀ ਹੈ, ਇੱਕ ਦੁੱਖ ਵੀ ਹੈ। ਦਿਨ ਬਹੁਤ ਵੱਡਾ ਹੈ, ਪਰ ਦਿਨ ਤਪਿਆ ਹੋਇਆ ਹੈ, ਧਰਤੀ ਤਪੀ ਹੋਈ ਹੈ। ਸਮਾਂ ਤੇ ਬਹੁਤ ਮਿਲ ਗਿਆ, ਜੀਵਨ ਤੇ ਲੰਬਾ ਮਿਲ ਗਿਆ, ਪਰ ਹਿਰਦੇ ਦੀ ਧਰਤੀ ਤਪੀ ਹੋਈ, ਬਹੁਤ ਤਪੀ ਹੋਈ, ਬਹੁਤ ਤਪੀ ਹੋਈ। ਤੋ ਸਾਹਿਬ ਫਰਮਾਨ ਕਰਦੇ ਨੇ, ਥਲ ਤਾਪੇ ਸਰਭਾਰ ਸਾਧਨ ਬਿਨੋ ਕਰੇ। ਇਹ ਜੀਵ ਰੂਪੀ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ, ਹਿਰਦਾ ਬਹੁਤ ਤਪ ਗਿਆ ਹੈ, ਅਸ਼ਾਂਤ ਹੈ, ਬੇਚੈਨ ਹੈ। ਜੈਸੇ ਜੇਠ ਦੇ ਮਹੀਨੇ ਵਿੱਚ ਅਸੀਂ ਤਪੀ ਹੋਈ ਜ਼ਮੀਨ ਦੇਖਦੇ ਹਾਂ, ਵਿਕਾਰਾਂ ਵਿੱਚ ਤਪੇ ਹੋਏ ਅਸੀਂ ਹਿਰਦੇ ਦੇਖਦੇ ਹਾਂ। ਪ੍ਰਕਿਰਤਿਕ ਜ਼ਮੀਨ ਦੇ ਉੱਤੇ ਨਿਯਮ ਪੂਰਵਕ ਇੱਕ ਇੱਕ ਮਹੀਨਾ 30 ਜਾਂ 31 ਦਿਨ ਰਹਿੰਦਾ ਹੈ, ਪਰ ਜੇਠ ਦਾ ਮਹੀਨਾ ਮਨੁੱਖ ਦੇ ਹਿਰਦੇ ਵਿੱਚ ਕਿਤਨੇ ਕੁ ਦਿਨ ਰਹੇਗਾ, ਇਹ ਗਿਣਤੀ ਮਿਣਤੀ ਤੋਂ ਪਰੇ ਦੀ ਗੱਲ ਹੈ। ਉੱਥੇ ਸਮਾਂ ਕਿਸੇ ਹੋਰ ਗਰਦਿਸ਼ ਨਾਲ ਚੱਲਦਾ ਹੈ, ਹਿਰਦੇ ਦੀ ਗਣਤ ਕੁਝ ਹੋਰ ਹੈ। ਕਿਸੇ ਹਿਰਦੇ 'ਚ ਸਾਵਣ ਬਣ ਗਿਆ ਤਾਂ ਸਦੀਵੀ ਸਾਵਣ। ਜੈਸੇ ਨਾਮਦੇਵ ਕਹਿੰਦੇ ਨੇ, ਬਿਨ ਸਾਵਨ ਘਨ ਹਰ ਗਾਜੇ। ਇਸੇ ਤਰੀਕੇ ਨਾਲ ਕਿਸੇ ਦੇ ਮਹੀਨੇ 'ਚ ਅੱਸੂ ਬਣ ਗਿਆ ਤਾਂ ਅੱਸੂ ਸਦੀਵੀ ਹੋ ਗਿਆ। ਜੇਠ ਬਣ ਗਿਆ ਤਾਂ ਜਨਮ ਤੋਂ ਲੈ ਕੇ ਮਰਨ ਤੱਕ ਅੰਦਰ ਜੇਠ ਹੀ ਬਣਿਆ ਹੋਇਆ ਹੈ, ਹਿਰਦਾ ਤਪਿਆ ਹੋਇਆ ਹੈ, ਅਸ਼ਾਂਤ ਹੈ। ਬਾਹਰ ਸਮੇਂ ਦੀ ਗਤੀ ਕਿਸੇ ਹੋਰ ਢੰਗ ਨਾਲ ਨਾਪੀ ਜਾਂਦੀ ਹੈ, ਹਿਰਦੇ ਦੇ ਤਲ ਦੇ ਉੱਤੇ ਸਮੇਂ ਦੀ ਗਤੀ ਕਿਸੇ ਹੋਰ ਚਾਲ ਨਾਲ ਚੱਲਦੀ ਹੈ, ਉਹਦੇ ਨਾਪ ਤੋਲ, ਉਹਦੀ ਪੈਮਾਇਸ਼ ਅਲੱਗ ਹੈ। ਹੋ ਸਕਦਾ ਹੈ ਕੋਈ ਮਨੁੱਖ ਜੀਵਨ ਭਰ ਜੇਠ ਦੇ ਚ ਰਵੇ, ਤਪਸ ਦੇ ਚ ਰਵੇ, ਤੋ ਕ੍ਰੋਧ, ਅਹੰਕਾਰ ਤੇ ਲੋਭ ਇਹ ਭਿਅੰਕਰ ਗਰਮੀ ਪੈਦਾ ਕਰਦੇ ਨੇ ਔਰ ਹਿਰਦਾ ਤਪ ਜਾਂਦਾ ਹੈ। ਔਰ ਐਸੀ ਹਾਲਤ ਵਿੱਚ ਜੀਵ ਇਸਤਰੀ ਪਰਿਪੂਰਨ ਪ੍ਰਮਾਤਮਾ ਦੇ ਅੱਗੋਂ ਫਰਿਆਦ ਕਰਦੀ ਏ, ਹੇ ਪਰਿਪੂਰਨ ਪ੍ਰਮਾਤਮਾ, ਰਹਿਮਤ ਕਰ, ਬਖਸ਼ਿਸ਼ ਕਰ।
ਹਿਰਦਾ ਸੀਤਲ ਕਰ, ਧਰਤੀ ਨੂੰ ਠੰਡਾ ਕਰ। ਇਤਨੀ ਗੱਲ ਤੇ ਸਾਫ਼ ਹੈ ਕਿ ਗਰਮ ਧਰਤੀ ਦੇ ਵਿੱਚ ਕੁਝ ਪੈਦਾ ਨਹੀਂ ਹੁੰਦਾ। ਤਪਸ਼ ਭਰੀ ਧਰਤੀ ਹਰੀ ਭਰੀ ਨਹੀਂ ਹੁੰਦੀ, ਉਸ ਦੇ ਵਿੱਚ ਕੁਝ ਉਗ ਨਹੀਂ ਸਕਦਾ। ਇਸੇ ਤਰੀਕੇ ਨਾਲ ਲੋਭ, ਕਾਮ, ਅਹੰਕਾਰ ਤੇ ਨਾਲੇ ਕ੍ਰੋਧ, ਮੋਹ ਵਿੱਚ ਤਪੇ ਹੋਏ ਹਿਰਦੇ ਦੇ ਅੰਦਰ ਅਧਿਆਤਮਕ ਗੁਣਾਂ ਦੇ ਬੂਟੇ ਅੰਕੁਰਿਤ ਨਹੀਂ ਹੁੰਦੇ, ਉੱਥੇ ਫੁੱਲ ਤੇ ਫਲ ਪੈਦਾ ਨਹੀਂ ਹੁੰਦੇ। ਇਹ ਗੱਲ ਜੀਵ ਇਸਤਰੀ ਦੀ ਸਮਝ ਦੇ ਚ ਹੈ, ਤਦੀ ਉਹ ਬੇਨਤੀ ਕਰਦੀ ਹੈ, ਹੇ ਪ੍ਰਭੂ ਰਹਿਮਤ ਕਰ, ਇਸ ਤਪਸ਼ ਨੂੰ ਸ਼ਾਂਤ ਕਰ, ਸ਼ਾਂਤੀ ਦੇ, ਸ਼ਾਂਤੀ ਦੇ। ਸਨਾਤਨ ਮਤ ਦੇ ਤੇ ਬਕਾਇਦਾ ਇੱਕ ਪਾਠ ਹੈ, ਓਮ ਸ਼ਾਂਤੀ ਸ਼ਾਂਤੀ। ਹਰ ਵਕਤ ਸ਼ਾਂਤੀ ਦੀ ਮੰਗ, ਹਰ ਵਕਤ ਸ਼ਾਂਤੀ ਦੀ ਚਾਹਤ, ਸਵੇਰੇ ਸ਼ਾਮ ਰਾਤ। ਇਸ ਦਾ ਮਤਲਬ ਜੇਠ ਦਾ ਮਹੀਨਾ ਰੁਕ ਕੇ ਹੀ ਰਹਿ ਗਿਆ। ਹਿਰਦੇ ਦੇ ਤਲ ਤੇ ਹਰ ਵਕਤ ਜੇਠ ਬਣਿਆ ਹੋਇਆ ਹੈ ਔਰ ਹਿਰਦੇ ਦੀ ਧਰਤੀ ਤਪੀ ਹੋਈ ਹੈ। ਤੋ ਜੀਵ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ ਸ਼ਾਂਤੀ ਦੇ, ਇਸ ਤਪਸ਼ ਨੂੰ ਸ਼ਾਂਤ ਕਰ, ਇਸ ਗਰਮੀ ਨੂੰ ਸ਼ਾਂਤ ਕਰ। ਧਨ ਬਿਨੋ ਕਰੇਂਦੀ ਗੁਣ ਸਾਰੇਂਦੀ ਗੁਣ ਸਾਰੀ ਪ੍ਰਭ ਭਾਵਾਂ। ਇਸ ਤਰ੍ਹਾਂ ਜੀਵ ਰੂਪੀ ਇਸਤਰੀ ਬੇਨਤੀ ਕਰਦੀ ਹੈ, ਹੇ ਪ੍ਰਭੂ ਸ਼ਾਂਤੀ ਦੇ, ਸ਼ਾਂਤੀ ਦੇ, ਤੇ ਉਹ ਗੁਣਾਂ ਦੀ ਵੀ ਸੰਭਾਲ ਕਰਦੀ ਹੈ। ਉਹ ਅੰਮ੍ਰਿਤ ਵੇਲੇ ਉੱਠਣਾ ਆਰੰਭ ਕਰ ਦਿੰਦੀ ਹੈ, ਉਹ ਸਤਸੰਗ ਵਿੱਚ ਜਾਣਾ ਆਰੰਭ ਕਰ ਦਿੰਦੀ ਹੈ, ਉਹ ਸਾਧੂਆਂ ਦੇ ਬਚਨ ਸੁਣਨਾ ਆਰੰਭ ਕਰ ਦਿੰਦੀ ਹੈ। ਇਸ ਤਰ੍ਹਾਂ ਜੋ ਬੈਰੂਨੀ ਦੇਵੀ ਗੁਣ ਨੇ ਉਹਨਾਂ ਨੂੰ ਇਕੱਤਰਿਤ ਕਰਦੀ ਹੈ, ਉਹਨਾਂ ਨੂੰ ਇਕੱਠਾ ਕਰਦੀ ਹੈ, ਮਹਿਜ਼ ਇਸ ਵਾਸਤੇ ਗੁਣ ਸਾਰੀ ਪ੍ਰਭ ਭਾਵਾਂ, ਗੁਣਾਂ ਨੂੰ ਇਕੱਠਾ ਕਰਾਂ ਤਾਂ ਕਿ ਪ੍ਰਭੂ ਨੂੰ ਭਾ ਜਾਵਾਂ, ਈਸ਼ਵਰ ਨੂੰ ਭਾ ਜਾਵਾਂ। ਕਹਿੰਦੇ ਨੇ ਪਰਮਾਤਮਾ ਨੂੰ ਵੀ ਪਿਆਰ ਹੈ ਗੁਣਾਂ ਨਾਲ, ਗੁਣਾਂ ਨਾਲ ਪਿਆਰ ਪਾਉਂਦਾ ਹੈ। ਸਿਰਫ ਆਪਣੇ ਅੰਦਰ ਗੁਣ ਪੈਦਾ ਕਰੀਏ, ਪਰਮਾਤਮਾ ਦਾ ਪਿਆਰ ਤੇ ਹਰ ਵਕਤ ਬਰਸ ਰਿਹਾ ਹੈ, ਉਸੇ ਵਕਤ ਮਿਲਣਾ ਆਰੰਭ ਹੋ ਜਾਂਦਾ ਹੈ। ਕਹਿੰਦੇ ਨੇ ਆਪਣੀ ਪਾਤਰਤਾ ਜੁਟਾਣੀ ਚਾਹੀਦੀ ਹੈ, ਉਸ ਦੀ ਸੌਗਾਤ ਤੇ ਹਰ ਵਕਤ ਪ੍ਰਾਪਤ ਹੋ ਸਕਦੀ ਹੈ, ਉਹ ਤੇ ਹਰ ਵਕਤ ਦੇਣ ਨੂੰ ਤਿਆਰ ਹੈ। ਤੂੰ ਆਪਣੀ ਝੋਲੀ ਤੇ ਅੱਡ ਤੇ ਝੋਲੀ ਹੋ ਸਕਦੀ ਹੈ ਗੁਣ। ਤੋ ਇਸ ਤਰ੍ਹਾਂ ਜੀਵ ਰੂਪੀ ਇਸਤਰੀ ਅੰਮ੍ਰਿਤ ਵੇਲੇ ਉੱਠਣਾ ਆਰੰਭ ਕਰ ਦਿੰਦੀ ਹੈ, ਸਤਸੰਗ ਵਿੱਚ ਜਾਣਾ, ਪ੍ਰਭੂ ਦੇ ਗੁਣਾਂ ਦਾ ਚਿੰਤਨ, ਉਹਦੀ ਯਾਦ ਦੇ ਚ ਰਹਿਣਾ, ਮਹਿਜ਼ ਇਸ ਵਾਸਤੇ ਕਿ ਸ਼ਾਇਦ ਪ੍ਰਭੂ ਨੂੰ ਭਾ ਜਾਵਾਂ, ਸ਼ਾਇਦ ਪ੍ਰਮਾਤਮਾ ਨੂੰ ਮੈਂ ਚੰਗੀ ਲਗਾ। ਸਾਚੇ ਮਹਿਲ ਰਹੇ ਬੈਰਾਗੀ, ਆਵਣ ਦੇ ਤਾਂ ਆਵਾਂ। ਮਨ ਦੇ ਵਿੱਚ ਬੈਰਾਗ ਪੈਦਾ ਹੋ ਗਿਆ, ਜਿਸ ਨੂੰ ਬਾਰ-ਬਾਰ ਯਾਦ ਕਰੀਏ, ਯਾਦ ਬਿਰਹੇ ਬਣ ਜਾਂਦਾ ਹੈ। ਬਿਰਹੇ, ਵਿਛੋੜਾ। ਬਹੁਤ ਸਾਰੀ ਦੁਨੀਆ ਨੂੰ ਪਰਮਾਤਮਾ ਦਾ ਵਿਛੋੜਾ ਮਹਿਸੂਸ ਨਹੀਂ ਹੁੰਦਾ ਕਿਉਂਕਿ ਯਾਦ ਹੀ ਨਹੀਂ ਕੀਤਾ। ਯਾਦ ਦਾ ਪਹਿਲਾ ਪੜਾਅ ਹੈ ਬਿਰਹਾ, ਤੇ ਬਿਰਹਾ ਇਸ ਗੱਲ ਦਾ ਸਬੂਤ ਹੈ ਕਿ ਇਹ ਯਾਦ ਕਰ ਰਿਹਾ ਹੈ, ਤਦੀ ਤੇ ਬਿਰਹਾ ਪੈਦਾ ਹੋਇਆ, ਵਰਨਾ ਬਿਰਹਾ ਪੈਦਾ ਹੀ ਨਹੀਂ ਹੋ ਸਕਦਾ। ਜਿਤਨੇ ਧਾਰਮਿਕ ਗੁਣ ਨੇ, ਇਹਨਾਂ ਗੁਣਾਂ ਵਿੱਚ ਬਿਰਹੇ ਨੂੰ ਬਾਬੇ ਫਰੀਦ ਨੇ ਸੁਲਤਾਨ ਕਹਿ ਦਿੱਤਾ ਹੈ, ਬਾਦਸ਼ਾਹ ਕਹਿ ਦਿੱਤਾ ਹੈ। ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ, ਫਰੀਦਾ ਜਿਤ ਤਨ ਵਿਰਹੇ ਨਾ ਉਪਜੇ ਸੋ ਤਨ ਜਾਨ ਮਸਾਂ। ਬਿਰਹੋਂ ਕੁੱਠੀ ਜੀਵ ਇਸਤਰੀ ਬਾਰ-ਬਾਰ ਫਰਿਆਦ ਕਰਦੀ ਏ, ਜੋਦੜੀ ਕਰਦੀ ਏ, ਅਰਦਾਸ ਕਰਦੀ ਏ। ਭਗਤ ਕਬੀਰ ਜੀ ਇਸ ਨੂੰ ਇੰਜ ਬਿਆਨ ਕਰਦੇ ਨੇ, ਕਹਿਤ ਕਬੀਰ ਹਰ ਚਰਨ ਦਿਖਾਓ, ਪਾਛੇ ਤੇ ਜਮ ਕਿਉ ਨਾ ਪਠਾਓ। ਇਹ ਪਰਿਪੂਰਨ ਪ੍ਰਮਾਤਮਾ, ਇੱਕ ਝਲਕ ਆਪਣੀ ਦਿਖਾ ਦੇ ਇੱਕ ਛਿਨ ਲਈ, ਤੇ ਭਾਵੇਂ ਮੈਨੂੰ ਨਰਕਾਂ ਦੇ ਚ ਪਾਣਾ ਹੈ ਤਾਂ ਨਰਕਾਂ ਦੇ ਚ ਵੀ ਪਾ ਦੇ। ਫਿਰ ਜੇ ਮੈਨੂੰ ਤੂੰ ਜਮਾਂ ਦੀ ਮਾਰ ਦੇਣੀ ਹੈ ਤੇ ਮੈਂ ਉਹ ਵੀ ਸਹਾਰ ਲਵਾਂਗਾ। ਤੇਰੇ ਦਰਸ਼ਨਾਂ ਦੀ ਇੱਕ ਛਿਨ ਦੀ ਝਲਕ ਇਤਨੀ ਸਹਿਨ ਸ਼ਕਤੀ ਪੈਦਾ ਕਰ ਦੇਵੇਗੀ, ਇਤਨਾ ਬਰਦਾਸ਼ਤ ਦਾ ਮਾਦਾ ਪੈਦਾ ਕਰ ਦੇਵੇਗੀ ਕਿ ਮੇਰੇ ਲਈ ਨਰਕ ਵੀ ਸਵਰਗ ਬਣ ਜਾਏਗਾ, ਮੇਰੇ ਲਈ ਸਾਰੇ ਦੁੱਖ ਸੁੱਖ ਬਣ ਜਾਣਗੇ। ਤੋ ਇਸ ਤਰੀਕੇ ਦੇ ਨਾਲ ਜੀਵ ਰੂਪੀ ਇਸਤਰੀ ਯਾਦ ਕਰਦੀ ਹੋਈ ਹਿਰਦੇ ਵਿੱਚ ਬੈਰਾਗ ਨੂੰ ਧਾਰਨ ਕਰਦੀ ਹੈ, ਬਿਰਹਾ ਪੈਦਾ ਹੁੰਦਾ ਹੈ ਤੇ ਇੰਜ ਹੱਥ ਜੋੜ ਕੇ ਕਹਿੰਦੀ ਹੈ, ਆਵਣ ਦੇ ਤਾਂ ਆਵਾਂ। ਹੇ ਪ੍ਰਭੂ, ਆਪਣੇ ਮਹਿਲ ਵਿੱਚ ਜੇ ਮੈਨੂੰ ਤੂੰ ਆਵਣ ਦੇਵੇਂ ਤਾਂ ਹੀ ਮੈਂ ਆ ਸਕਦੀ ਹਾਂ। ਤੂੰ ਬੁਲਾਵੇਂ, ਤੂੰ ਪ੍ਰਵੇਸ਼ ਦੇਵੇਂ, ਤੂੰ ਆਪਣਾ ਦਰ ਖੋਲੇ ਤਾਂ ਹੀ ਮੈਂ ਤੇਰੇ ਤੱਕ ਪਹੁੰਚ ਸਕਦੀ ਹਾਂ। ਹੋਰ ਕੋਈ ਤੇਰੇ ਤੱਕ ਮੈਨੂੰ ਨਹੀਂ ਪਹੁੰਚਾ ਸਕਦਾ। ਤੂੰ ਰਹਿਮਤ ਕਰ, ਤੂੰ ਬਖਸ਼ਿਸ਼ ਕਰ। ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੇ ਸੁਖ ਮੈਲੀ। ਪਰ ਇਹ ਜੀਵ ਇਸਤਰੀ ਇੱਕ ਤੇ ਨਿਮਾਣੀ ਹੈ, ਇੱਕ ਨਿਤਾਣੀ ਹੈ। ਰੱਬੀ ਨਿਯਮ ਨਿਤਾਣਾ ਨਿਮਾਣਾ ਹੀ ਆਉਂਦਾ ਹੈ। ਕਮਜ਼ੋਰ ਦੇ ਕੋਲ ਕੋਈ ਵੀ ਮਾਣ ਨਹੀਂ ਆਉਂਦਾ। ਸਾਰੀ ਮਾਣ ਪ੍ਰਤਿਸ਼ਠਾ ਤਾਕਤਵਰ ਦੇ ਕੋਲ ਆਉਂਦੀ ਹੈ, ਸ਼ਕਤੀਸ਼ਾਲੀ ਦੇ ਕੋਲ ਆਉਂਦੀ ਹੈ। ਜਿੱਥੇ ਸ਼ਕਤੀ ਨਹੀਂ, ਜਿੱਥੇ ਤਾਣ ਹੀ ਨਹੀਂ, ਉੱਥੇ ਮਾਣ ਕਿਹੜੀ ਗੱਲ ਦਾ? ਤਾਂ ਪਾਤਸ਼ਾਹ ਕਹਿੰਦੇ ਨੇ, ਨਿਮਾਣੀ ਨਿਤਾਣੀ ਹਰ ਬਿਨ ਕਿਉ ਪਾਵੇ ਸੁਖ ਮੈਲੀ। ਇੱਕ ਤੇ ਅਧਿਆਤਮਿਕ ਗੁਣਾਂ ਕਰਕੇ ਕਮਜ਼ੋਰ ਹੈ, ਪਰਬਲ ਗੁਣ ਨਹੀਂ ਨੇ ਇਸ ਦੇ। ਕਮਜ਼ੋਰ ਗੁਣ ਕੀ ਹੁੰਦੇ ਨੇ? ਕਿਸੇ ਇੱਕ ਦਿਨ ਅੰਮ੍ਰਿਤ ਵੇਲੇ ਉੱਠ ਪੈਣਾ, 10 ਦਿਨ ਨਹੀਂ ਉੱਠਣਾ। ਕਿਸੇ ਇੱਕ ਦਿਨ ਜਪ ਕਰ ਲੈਣਾ, ਹਫਤਾ 2 ਹਫਤੇ ਨਹੀਂ ਕਰਨੇ। ਕਿਸੇ ਇੱਕ ਦਿਨ ਸਤਸੰਗ ਕਰ ਲੈਣੀ, 10-15 ਦਿਨ ਫਿਰ ਪਛੜ ਜਾਣਾ। ਇਹਨੂੰ ਕਹਿੰਦੇ ਨੇ ਗੁਣ ਤੇ ਹਨ ਪਰ ਕਮਜ਼ੋਰ ਗੁਣ ਨੇ।
ਔਰ ਇਹ ਗੁਣ ਕਮਜ਼ੋਰ ਹੋਣਾ ਇਸ ਗੱਲ ਦਾ ਸਬੂਤ ਹੈ, ਨਿਤਾਣਾ, ਤਾਣ ਨਹੀਂ ਹੈ, ਸ਼ਕਤੀ ਨਹੀਂ ਹੈ। ਤੇ ਜਿੱਥੇ ਤਾਣ ਨਹੀਂ ਉੱਥੇ ਮਾਣ ਕਿਹੜੀ ਗੱਲ ਦਾ? ਹਮੇਸ਼ਾ ਮਾਣ ਤਾਣ ਦੇ ਨਾਲ ਰਹਿੰਦਾ ਹੈ। ਤੇ ਅਧਿਆਤਮਕ ਗੁਣ ਇੱਕ ਬਹੁਤ ਵੱਡਾ ਤਾਣ ਹੈ, ਇੱਕ ਬਹੁਤ ਵੱਡੀ ਸ਼ਕਤੀ ਹੈ। ਸਾਹਿਬ ਤਦੇ ਤੇ ਕਹਿੰਦੇ ਨੇ, ਤਾਣ ਮਾਣ ਦੀਵਾਨ ਸਾਚਾ ਨਾਨਕ ਕੀ ਪ੍ਰਭ ਟੇਕ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਇਹ ਪਰਿਪੂਰਨ ਪ੍ਰਮਾਤਮਾ ਜੋ ਤੇਰਾ ਨਾਮ ਹੈ, ਇਹੀ ਮੇਰਾ ਤਾਣ ਹੈ ਔਰ ਇਸੇ ਤਾਣ ਕਰਕੇ ਮੇਰਾ ਮਾਣ ਹੈ। ਕਿਉਂਕਿ ਤੇਰਾ ਨਾਮ ਮਹਾਨ ਸ਼ਕਤੀਸ਼ਾਲੀ ਹੈ, ਇਸ ਵਾਸਤੇ ਮੇਰੇ ਕੋਲ ਤਾਣ ਵੀ ਬਹੁਤ ਵੱਡਾ ਹੈ ਔਰ ਇਸ ਵਾਸਤੇ ਮਾਣ ਵੀ ਬਹੁਤ ਵੱਡਾ ਮਿਲਿਆ ਹੈ। ਇਹ ਤੇਰੀ ਬਖਸ਼ਿਸ਼, ਇਹ ਤੇਰੀ ਰਹਿਮਤ। ਤੋ ਸਾਹਿਬ ਕਹਿੰਦੇ ਜਿਹੜੀ ਜੀਵ ਇਸਤਰੀ ਨਿਮਾਣੀ ਹੈ, ਨਿਤਾਣੀ ਹੈ, ਉਹ ਪ੍ਰਮਾਤਮਾ ਨੂੰ ਕਿਵੇਂ ਪ੍ਰਾਪਤ ਕਰੇ ਤੇ ਪ੍ਰਮਾਤਮਾ ਨੂੰ ਪ੍ਰਾਪਤ ਕੀਤੇ ਬਿਨਾਂ ਸੁੱਖ ਕਿਸ ਤਰ੍ਹਾਂ ਪ੍ਰਾਪਤ ਹੋਵੇ ਉਸ ਨੂੰ? ਹਰ ਬਿਨ ਕਿਉ ਪਾਵੇ ਸੁਖ ਮੈਲੀ। ਇਹ ਸੁੱਖ ਦਾ ਮਹਿਲ, ਇਹ ਸੁੱਖਾਂ ਦਾ ਘਰ ਪ੍ਰਮਾਤਮਾ ਤੋਂ ਬਿਨਾਂ ਉਸ ਨੂੰ ਕਿਵੇਂ ਨਸੀਬ ਹੋਵੇ? ਤੇ ਪ੍ਰਮਾਤਮਾ ਦਾ ਮਿਲਣਾ ਔਖਾ ਹੋ ਰਿਹਾ ਹੈ ਕਿਉਂਕਿ ਗੁਣਾਂ ਕਰਕੇ ਨਿਤਾਣੀ ਹੈ, ਇਸ ਵਾਸਤੇ ਗੁਣਾਂ ਕਰਕੇ ਨਿਮਾਣੀ ਹੈ। ਆਖਰੀ ਪੰਕਤੀ ਦੇ ਸਾਹਿਬ ਇੰਜ ਫਰਮਾਨ ਕਰਦੇ ਨੇ, ਨਾਨਕ ਜੇਠ ਜਾਣੇ ਤਿਸ ਜੈਸੀ ਕਰਮ ਮਿਲੇ ਗੁਣ ਗੈਲੀ। ਜੇ ਜੇਠ ਦੇ ਮਹੀਨੇ ਵਿੱਚ ਜੀਵ ਇਸਤਰੀ ਉਹ ਸੁਭਾਅ ਧਾਰਨ ਕਰ ਲਵੇ ਜਿਹੜਾ ਸੁਭਾਅ ਪਰਮਾਤਮਾ ਦਾ ਹੈ, ਈਸ਼ਵਰ ਦਾ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਕਬੀਰ ਇਸ ਤੋਂ ਥੱਲੇ ਰਾਜ਼ੀ ਨਹੀਂ। ਕਬੀਰ ਕਹਿੰਦੇ ਹਰੀ ਦਾ ਭਗਤ ਐਸਾ ਚਾਹੀਦਾ ਹੈ ਜੈਸਾ ਕਿ ਹਰੀ ਹੈ, ਜੈਸਾ ਕਿ ਪ੍ਰਮਾਤਮਾ ਹੈ। ਉਸ ਤੋਂ ਇੱਕ ਰੱਤੀ ਭਰ ਵੀ ਜੋ ਕਮੀ ਹੈ, ਈਸ਼ਵਰ ਨਾਲ ਜੁੜਨਾ ਬਹੁਤ ਔਖਾ ਹੋਵੇਗਾ। ਪੂਰਨ ਨਾਲ ਪੂਰਨ ਹੀ ਜੁੜ ਸਕਦਾ ਹੈ, ਸੁਗੰਧੀ ਹੀ ਸੁਗੰਧੀ ਵਿੱਚ ਲੀਨ ਹੋ ਸਕਦੀ ਹੈ। ਸੁਗੰਧ ਤੇ ਦੁਰਗੰਧ ਦਾ ਕੋਈ ਮੇਲ ਨਹੀਂ, ਰੋਸ਼ਨੀ ਵਿੱਚ ਹੀ ਰੋਸ਼ਨੀ ਲੀਨ ਹੋ ਸਕਦੀ ਹੈ, ਪ੍ਰਕਾਸ਼ ਤੇ ਅੰਧਕਾਰ ਦਾ ਕੋਈ ਮਿਲਨ ਨਹੀਂ ਹੈ। ਇਸ ਵਾਸਤੇ ਸਾਹਿਬ ਕਹਿੰਦੇ ਜੇਠ ਦੇ ਮਹੀਨੇ ਵਿੱਚ ਜੀਵ ਇਸਤਰੀ ਨੂੰ ਉਪਦੇਸ਼ ਕਰਦਿਆਂ ਹੋਇਆਂ, ਜੇ ਕਿਧਰੇ ਜੀਵ ਇਸਤਰੀ ਐਸੀ ਹੋ ਜਾਏ ਜੈਸਾ ਕਿ ਪਰਮ ਪੂਰਨ ਪ੍ਰਮਾਤਮਾ ਆਪ ਹੈ, ਈਸ਼ਵਰ ਆਪ ਹੈ, ਉਸ ਦਾ ਇਹ ਸੁਭਾਅ ਧਾਰਨ ਕਰ ਲਵੇ, ਤਾਂ ਫਿਰ ਇਸ ਦੇ ਉੱਤੇ ਕਰਮ ਹੋ ਸਕਦਾ ਹੈ, ਬਖਸ਼ਿਸ਼ ਹੋ ਸਕਦੀ ਹੈ, ਰਹਿਮਤ ਹੋ ਸਕਦੀ ਹੈ। ਔਰ ਜੈਸੇ ਕਰਮ ਹੋਵੇਗਾ, ਬਖਸ਼ਿਸ਼ ਹੋਵੇਗਾ, ਇਹ ਗੁਣਾਂ ਨੂੰ ਗ੍ਰਹਿਣ ਕਰਨ ਵਾਲੀ ਬਣ ਜਾਏਗੀ ਤੇ ਗੁਣਾਂ ਨੂੰ ਗ੍ਰਹਿਣ ਕਰਦਿਆਂ ਹੀ ਪਰਮਾਤਮਾ ਦਾ ਮਿਲਾਪ ਹੋ ਜਾਏਗਾ। ਪਰਮਾਤਮਾ ਗੁਣਾਂ ਦਾ ਸਾਗਰ ਹੈ ਔਰ ਜਦ ਵੀ ਕੋਈ ਮਨੁੱਖ ਆਪਣੇ ਹਿਰਦੇ ਨੂੰ ਗੁਣਾਂ ਨਾਲ ਭਰ ਲੈਂਦਾ ਹੈ ਤਾਂ ਗੁਣਾਂ ਦੇ ਸਾਗਰ ਦੀ ਲੀਨਤਾ ਨਸੀਬ ਹੋ ਜਾਂਦੀ ਹੈ, ਜੋਤ ਦੇ ਜੋਤ ਰਲ ਜਾਂਦੀ ਹੈ। ਇੱਕ ਇੱਕ ਗੁਣ ਪ੍ਰਕਾਸ਼ਮਈ ਹੈ, ਜੋਤਮਈ ਹੈ, ਇੱਕ ਇੱਕ ਗੁਣ ਜੋਤੀ ਹੈ, ਪ੍ਰਕਾਸ਼ ਹੈ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਇਸ ਤਰ੍ਹਾਂ ਗੁਣ ਗੁਣਾਂ ਦੇ ਚ ਲੀਨ ਹੋ ਜਾਂਦੇ ਨੇ, ਜੋਤ ਦੇ ਜੋਤ ਲੀਨ ਹੋ ਜਾਂਦੀ ਹੈ ਜੀਵਨ ਸੰਪੂਰਨ ਹੋ ਜਾਂਦਾ ਹੈ, ਮੁਕੰਮਲ ਹੋ ਜਾਂਦਾ ਹੈ। ਤੋ ਜੇਠ ਦੇ ਮਹੀਨੇ ਦਾ ਗੁਰੂ ਨਾਨਕ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਮਹਾਨ ਉਪਦੇਸ਼ ਕਿ ਦਿਨ ਵੱਡਾ ਹੈ, ਜੇਠ ਹੈ, ਇਸ ਵੱਡੇ ਦਿਨ ਦੇ ਵਿੱਚ ਵੱਡੇ ਨੂੰ ਯਾਦ ਕਰੋ, ਇਸ ਵੱਡੇ ਮਹੀਨੇ ਵਿੱਚ ਵੱਡੇ ਦਾ ਚਿੰਤਨ ਕਰੋ।